ਸਾਡੇ ਮਿੱਤਰ ਦੀ ਕਹਾਣੀ ਉਹ ਸੁਣਾਉਣ ਲੱਗਿਆ ਤੁਹਾਨੂੰ। ਉਹਦਾ ਬਾਈ ਵਿਆਹ ਹੋਇਆ ਤੇ ਵਿਆਹ ਹੋਇਆ, ਵਧੀਆ ਚੱਲ ਰਹੀ ਆ ਉਹਦੀ ਜ਼ਿੰਦਗੀ, ਬੜਾ ਨਰਮ ਬੰਦਾ, ਸਾਊ ਬੰਦਾ ਹਨਾ।
ਹਾਂਜੀ। ਹੂੰ।
ਤੇ ਉਹਨੇ ਬਾਈ ਕੀ ਕੀਤਾ, ਉਹਦੀ ਘਰ ਵਾਲੀ ਕਹਿੰਦੀ ਵੀ ਮੇਰੇ ਮਾਮੇ ਦੀ ਬੇਟੀ ਦਾ ਰਿਸ਼ਤਾ ਤੇਰੇ ਛੋਟੇ ਭਰਾ ਨੂੰ ਕਰਦੇ ਆ।
ਠੀਕ ਹੈ ਜੀ।
ਉਹ ਕਹਿੰਦਾ ਵੀ ਠੀਕ ਆ, ਵੀ ਹੋਰ ਕੀ ਚਾਹੀਦਾ ਆਪਾਂ ਨੂੰ ਹਨਾ, ਵੀ ਹਾਂ ਵੀ ਚਲੋ ਹਾਂ।
ਹਾਂ ਵੀ ਤੂੰ ਵੀ ਠੀਕ ਆ ਤੇ ਸਾਨੂੰ ਤੇਰੇ ਘਰੋਂ ਵੀ ਕੁੜੀ ਜਾਣ ਪਛਾਣ ਚ ਮਿਲ ਜੂਗੀ।
ਤੇ ਪੰਜ ਸਾਲ ਦਾ ਉਹਨਾਂ ਦੇ ਬੇਟਾ ਸੀ ਹਨਾ।
ਠੀਕ ਹੈ ਜੀ।
ਤੇ ਉਹ ਜੀ ਜਿਹੜੀ ਉਹਦੇ ਮਾਮੇ ਦੀ ਬੇਟੀ ਸੀ, ਉਹ ਹਲੇ ਵਿਆਹ ਦੀ ਉਹਨਾਂ ਦੀ ਗੱਲ ਚੱਲ ਰਹੀ ਆ, ਉਹ ਨਿਕਲ ਗਈ ਕਿਸੇ ਨਾਲ, ਭੱਜ ਗਈ ਉਹ।
ਹੂੰ। ਕਿਸੇ ਨਾਲ ਭੱਜ ਗਈ,
ਤੇ ਪੰਜ ਛੇ ਦਿਨਾਂ ਬਾਅਦ ਮੋੜ ਲਿਆਂਦੀ ਹਨਾ। ਤੇ ਉਹ ਘਰ ਵਾਲੀ ਉਹਦੇ ਤੇ ਪ੍ਰੈਸ਼ਰ ਪਾਉਣ ਲੱਗ ਗਈ,
ਪ੍ਰੈਸ਼ਰ ਪਾਉਣ ਲੱਗ ਗਈ।
ਪ੍ਰੈਸ਼ਰ ਪਾਉਣ ਲੱਗ ਗਈ ਕਿ ਉਹਦਾ ਵਿਆਹ ਕਰਨਾ ਹੀ ਕਰਨਾ ਤੇਰੇ ਭਰਾ ਨਾਲ।
ਕਾਹਦੇ ਲਈ? ਅੱਛਾ, ਵੀ ਜਿਹੜੀ ਮਾਮੇ ਦੀ ਕੁੜੀ ਦੀ ਗੱਲ ਚਲਾਈ ਹੈ, ਜਿਹੜੀ ਨਿਕਲ ਕੇ ਆਪਦੇ ਘਰੇ ਵੀ ਆ ਚੁੱਕੀ ਹੈ, ਬਾਈ ਕੌਣ ਕਿਹੜਾ ਕਮਲਾ ਬੰਦਾ ਕਰਾ ਲੂ?
ਹਾਂ, ਹੁਣ ਤੁਸੀਂ ਜਿਹੜੀ ਨਿਕਲ ਕੇ ਮੁੜ ਕੇ ਆਈ ਆ, ਹਾਂ ਉਹ ਕਹਿੰਦਾ, ਹਾਂ ਉਹ ਕਹਿੰਦਾ ਵੀ ਦੇਖ ਵੀ ਯਾਰ ਇਹ ਤਾਂ ਨਹੀਂ ਹੋਣਾ ਹਨਾ, ਪਤਾ ਨਹੀਂ ਹੁਣ ਉਹਨਾਂ ਦੀ ਕੀ।
ਹੂੰ। ਵੀ ਸਾਡੇ ਮੱਥੇ ਅਸੀਂ ਕਲੰਕ ਥੋੜੀ ਲਾਵਾਂਗੇ, ਜਾਂ ਸਾਡੇ ਮੰਡੀ 'ਚ ਕਿਹੜਾ ਕੋਈ ਕਾਣ
ਹਾਂ ਹਾਂ ਉਹ ਕਹਿੰਦੀ ਵੀ ਵੀ ਇਹ ਤਾਂ ਕਰਨਾ ਹੀ ਪਊ। ਉਹ ਕਹਿੰਦਾ ਵੀ ਦੇਖ ਯਾਰ ਵੀ ਅੱਖੀਂ ਦੇਖ ਕੇ ਮੱਖੀ ਕੋਈ ਨਹੀਂ ਖਾਂਦਾ ਹਨਾ।
ਨਹੀਂ ਖਾਂਦਾ, ਜਦ ਸਾਹਮਣੇ ਸਾਰਾ ਕੁਝ ਦੇਖ ਹੀ ਗਿਆ।
ਕਹਿੰਦੀ ਨਾ, ਹਾਂ ਕਹਿੰਦੀ ਨਾ ਕਰਨਾ ਪਊ। ਕਹਿੰਦਾ ਵੀ ਇਹ ਨਹੀਂ ਹੋਣਾ। ਉਹ ਕਹਿੰਦੀ ਫਿਰ ਜਾਂ ਤਾਂ ਤਲਾਕ ਦੇ ਦੇ ਜਾਂ ਇਹਦਾ ਰਿਸ਼ਤਾ ਕਰ ਦੇ।
ਹੂੰ। ਅੱਛਾ ਜੀ, ਇਹੋ ਜਿਹੀ ਕੀ ਗੱਲ ਹੋਈ ਬਈ?
ਪਤਾ ਹੀ ਨਹੀਂ ਵਜ੍ਹਾ ਕੀ, ਬਾਈ ਤਲਾਕ ਲੈ ਲਿਆ ਉਹਨੇ।
ਆਪਦੇ ਬੱਚਾ ਹੋਣ ਦੇ ਬਾਵਜੂਦ ਵੀ ਆਪਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਤੋਂ ਨਾ ਤੰਗ ਹੋਣ ਦੀ।
ਹਾਂ ਕੋਈ ਕਮੀ ਬਾਈ, ਪੰਦਰਾਂ ਕਿੱਲੇ ਵਾਹਣ ਆ ਉਹ ਮੁੰਡੇ ਨੂੰ, ਦੋ ਭਰਾ ਨੇ ਉਹ।
ਅੱਛਾ ਜੀ। ਦਾਰੂ ਦੂਰੂ ਪੀਂਦਾ ਹੋਣਾ ਫਿਰ ਵੱਧ, ਨਸ਼ਾ ਪੱਤਾ ਹੋਣਾ ਫਿਰ ਬਾਈ।
ਨਾ ਮੈਂ ਕਹਿੰਦਾ ਜਮੀ ਨਹੀਂ ਯਾਰ, ਨਾ ਜਮੀ ਗਾਰੰਟੀ ਆ।
ਹੂੰ।
ਮੈਂ ਉਹ ਬੰਦੇ ਨੂੰ ਵੀਹ ਬਾਈ ਸਾਲ ਤੋਂ ਜਾਣਦਾ, ਠੀਕ ਆ।
ਠੀਕ ਹੈ ਜੀ।
ਤੇ ਕਿਸਮਤ ਤੁਹਾਨੂੰ ਦੱਸਣ ਲੱਗਿਆ ਉਹਦੀ, ਬੱਚਾ ਲੈ ਕੇ ਚਲੀ ਗਈ।
ਹੂੰ। ਵੀ ਸੋਹਣਾ ਘਰ ਪਰਿਵਾਰ ਚੱਲ ਰਿਹਾ ਸੀ, ਸਿਰਫ ਇੱਕ ਰਿਸ਼ਤੇ ਖਾਤਰ।
ਬਹੁਤ ਵਧੀਆ, ਬਹੁਤ ਵਧੀਆ। ਹਾਂ ਮਤਲਬ ਘੱਟੋ ਘੱਟ ਕਰੋੜ ਰੁਪਈਏ ਦਾ ਤਾਂ ਘਰ ਹੀ ਹੋਊਗਾ।
ਠੀਕ ਹੈ ਜੀ।
ਉਹਦੇ ਬਾਅਦ ਚ ਬਈ ਉਹ ਚਲੀ ਗਈ, ਵਿਆਹ ਹੋ ਗਿਆ ਦੂਜਾ ਮੁੰਡੇ ਦਾ, ਦੂਜਾ ਵਿਆਹ ਹੋਇਆ ਤੇ ਦੋਵੇਂ ਜਾਣੇ ਬਾਹਰ ਚਲੇ ਗਏ।
ਮੁੰਡੇ ਦਾ। ਠੀਕ ਠੀਕ ਹੈ ਜੀ।
ਪਹਿਲਾਂ ਤਾਂ ਨਿਊਜ਼ੀਲੈਂਡ ਗਏ, ਠੀਕ ਆ। ਉਹਦੇ ਬਾਅਦ ਚ ਨਿਊਜ਼ੀਲੈਂਡ ਤੋਂ ਬਾਈ ਵਾਪਸ ਆ ਕੇ ਵਰਕ ਪਰਮਿਟ ਕੈਨੇਡਾ ਦਾ ਲਵਾ ਲਿਆ।
ਠੀਕ ਹੈ ਜੀ।
ਕੈਨੇਡਾ ਗਏ, ਉਹ ਚਲੋ ਹਰੇਕ ਬੰਦੇ ਨੂੰ ਨਹੀਂ ਫਿੱਟ ਬਹਿੰਦਾ।
ਬਿਲਕੁਲ ਬਿਲਕੁਲ।
ਉਹਨੇ ਬਾਈ ਉਹ ਘਰ ਵਾਲੀ ਨੂੰ ਕਹਿੰਦਾ ਵੀ ਆਪਾਂ ਨਹੀਂ ਰਹਿਣਾ, ਵੀ ਆਪਾਂ ਤਾਂ ਇੰਡੀਆ ਜਾਣਾ।
ਹੂੰ। ਠੀਕ ਹੈ ਜੀ।
ਉਹ ਹੁਣ ਰੱਬ ਜਾਣਦਾ ਵੀ ਘਰ ਵਾਲੀ ਦੇ ਦਿਮਾਗ 'ਚ ਕੀ ਆਇਆ।
ਹੂੰ।
ਉਹਨੇ ਸ਼ਾਇਦ ਉਹਨੇ ਸੋਚਿਆ ਵੀ ਮੈਂ ਤਾਂ ਰਹਿਣਾ ਇੱਥੇ, ਪਰ ਉਹ ਧੱਕੇ ਨਾਲ ਲੈ ਆਇਆ।
ਹੂੰ। ਠੀਕ ਹੈ ਜੀ।
ਬਾਈ ਲਿਆਂਦੀ ਜਦੋਂ ਉਹ ਆਉਂਦੀ ਆਉਂਦੀ ਆਪਦੇ ਤਾਏ ਦੇ ਮੁੰਡੇ ਨੂੰ ਕਹਿਆ ਸੀ, ਜਿਨ੍ਹਾਂ ਨੇ ਪਹਿਲਾਂ ਵਰਕ ਪਰਮਿਟ ਲਵਾਇਆ ਸੀ, ਕਿ ਤੂੰ ਮੇਰਾ ਵੀਜ਼ਾ ਲਵਾ ਦੀ ਵਰਕ ਪਰਮਿਟ, ਵੀ ਇਹਦੇ ਗੋਲੀ ਮਾਰ।
ਹੂੰ। ਹੂੰ। ਅੱਛਾ ਜੀ।
ਤੇ ਗੱਲਾਂ ਬਾਅਦ ਚੋਂ ਖੁੱਲਦੀਆਂ ਨੇ। ਉਹ ਬਾਈ ਹਾਂ ਉਹਨੇ ਕੀ ਕੀਤਾ, ਉਹਦੇ ਤਾਏ ਦੇ ਮੁੰਡੇ ਨੇ ਉਹਦਾ ਵਰਕ ਪਰਮਿਟ ਅਪਲਾਈ ਕਰਤਾ ਤੇ ਬਾਈ ਹਾਂ ਉਹਦਾ ਵੀਜ਼ਾ ਆ ਗਿਆ, ਠੀਕ ਆ।
ਹੂੰ। ਜੇ ਪਹਿਲਾਂ ਪਤਾ ਹੁੰਦਾ ਤਾਂ ਇਹ ਚੀਜ਼ ਹੁੰਦੀ ਵੀ ਨਾ ਸ਼ਾਇਦ। ਕੁੜੀ ਦਾ। ਠੀਕ ਹੈ ਜੀ।
ਉਹ ਜਾਂਦੀ ਸੀ ਆਪਦੇ ਪਿੰਡ, ਜਾ ਕੇ ਪਿੰਡ ਆਪਦਾ ਜਿਹੜਾ ਕਰਨ ਵਾਲਾ ਹੁੰਦਾ ਸੀ ਘਰੇ ਆਉਂਦੀ ਸੀ, ਕਿਉਂਕਿ ਤੁਹਾਨੂੰ ਦੱਸਿਆ ਵੀ ਸ਼ਰੀਫ ਬੰਦੇ ਨਾਲ ਹੀ ਠੱਗੀ ਵੱਜਦੀ ਆ।
ਹੂੰ। ਹੂੰ। ਠੱਗੀ ਹੁੰਦੀ ਆ, ਸ਼ਰੀਫ ਬੰਦਾ ਯਾਰ ਸੋਚਦਾ ਹੀ ਨਹੀਂ।
ਉਹਨੇ ਹਾਂ ਉਹਨੇ ਬਾਈ ਕੀ ਕੀਤਾ, ਤੇ ਹੋਰ ਦੇਖੋ ਮੁੰਡਾ ਐਡਾ ਸਾਊ, ਉਹਦੀ ਮਾਂ ਨੂੰ ਪ੍ਰੋਬਲਮ ਸੀ, ਸ਼ਾਇਦ ਕੈਂਸਰ ਸੀ ਉਹ ਕੁੜੀ ਦੀ ਨੂੰ, ਉਹਦੀ ਘਰ ਵਾਲੀ ਦੀ ਨੂੰ।
ਠੀਕ ਹੈ ਜੀ।
ਤੇ ਬਾਈ ਉਹ ਇੱਥੋਂ ਜਾਂਦਾ ਸੀ, ਉਹਨੂੰ ਲਿਜਾ ਕੇ ਉਹਦੀ ਥੈਰੇਪੀ ਕਰਾਉਂਦਾ, ਤੇ ਕਹਿੰਦੀ ਮੰਮੀ ਨੂੰ ਗਰਮੀ ਆਉਂਦੀ ਆ, ਏਸੀ ਲਵਾ ਕੇ ਆਇਆ ਜਾ ਕੇ ਘਰੇ ਸਹੁਰੇ ਘਰ।
ਹੂੰ। ਅੱਛਾ, ਘਰੇ ਆਪਦੇ ਸਹੁਰੇ ਘਰ ਮੁੰਡਾ ਏਸੀ ਲਵਾ ਕੇ ਆਇਆ।
ਬਾਈ ਉਹ ਮਾਤੜੀ ਪਰਿਵਾਰ ਸੀ ਉਹਦੇ ਸਹੁਰਿਆਂ ਦਾ ਹਨਾ।
ਠੀਕ ਹੈ ਜੀ।
ਦੋ ਢਾਈ ਕਿੱਲੇ ਵਾਹਣ ਦੇ ਸੀ।
ਠੀਕ ਹੈ ਜੀ।
ਤੇ ਬਾਈ ਉਹ ਕੁੜੀ ਦਾ ਜਦੋਂ ਵੀਜ਼ਾ ਆ ਗਿਆ, ਉਹ ਸਕੀਮ ਉਹਨੇ ਕੀ ਲਾਈ, ਥੋੜਾ ਥੋੜਾ ਸਮਾਨ ਕਰਕੇ ਜਦੋਂ ਆਪਦੇ ਪੇਕੇ ਜਾਂਦੀ, ਥੋੜਾ ਥੋੜਾ ਸਮਾਨ ਲੈ ਜਾਂਦੀ, ਢੋ ਲਿਆ ਉਹਨੇ ਸਮਾਨ।
ਹੂੰ। ਢੋ ਲਿਆ ਵੇ, ਟੂਮਾ ਢੋਲੀਆਂ ਕਦੇ ਕੀ ਢੋ ਲਿਆ, ਜਾਣੀ ਦੀ ਮੇਨ ਮੇਨ ਮੋਟਾ ਮੋਟਾ ਸਮਾਨ ਢੋ ਲਿਆ।
ਅਖੀਰ ਹਾਂ ਅਖੀਰ ਬਾਈ ਜੂਨ ਦਾ ਮਹੀਨਾ ਆਇਆ, ਆਹ ਜਿਹੜੀ ਲੰਘੀ ਆ ਜੂਨ, ਹਾਂ ਦੋ ਹਜ਼ਾਰ ਪੱਚੀ, ਇਹ ਉਹਨੇ ਦੁਪਹਿਰੇ ਉਹ ਚਲੀ ਗਈ ਆਪਦੇ ਪਿੰਡ ਨੂੰ, ਨਾਲ ਬੇਟੇ ਨੂੰ ਲੈ ਗਈ।
ਪੱਚੀ ਜੂਨ ਦੋ ਹਜ਼ਾਰ ਪੱਚੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਾਂਦੀ ਜਾਂਦੀ ਸਾਰਾ ਕਹਿ ਕੇ ਗਈ ਆ ਵੀ ਆਹ ਆਹ ਡੰਗਰਾਂ ਨੂੰ ਪ- ਪੱਠੇ ਪਾ ਦਿਓ, ਐਂ ਕਰ ਦਿਓ, ਮੈਂ ਆ ਕੇ ਚੋਊਂਗੀ ਹਨਾ ਕੱਲ ਨੂੰ।
ਹੂੰ।
ਤੇ ਸਵੇਰੇ ਛੇ ਵਜੇ ਸੁੱਤੇ ਪਏ ਜਵਾਕ ਨੂੰ ਚੱਕ ਕੇ ਗੱਡੀ 'ਚ ਧਰਿਆ,
ਅੱਛਾ ਜੀ,
ਪਿੰਡ ਤਾਰ ਕੇ ਉਹਨਾਂ ਦੇ ਘਰੇ ਆਪ ਦਿੱਲੀ ਨੂੰ ਚਲੇ ਗਏ।
ਠੀਕ ਹੈ ਜੀ,
ਦਿੱਲੀ ਨੂੰ ਗਏ, ਉੱਥੋਂ ਫਲਾਈਟ ਕਰਾਈ, ਕੈਨੇਡਾ ਨਿਕਲ ਗਈ।
ਠੀਕ ਹੈ ਜੀ।
ਘਰ ਵਾਲੇ ਨੂੰ ਦੱਸਿਆ ਨਹੀਂ।
ਅੱਛਾ ਜੀ।
ਘਰ ਵਾਲਾ ਬਾਈ ਜਦੋਂ ਪਤਾ ਨਾ ਲੱਗਿਆ, ਉਹਨੇ ਫੋਨ ਨਾ ਚੱਕਿਆ, ਬਾਈ ਟੈਨਸ਼ਨ ਹੋ ਜਾਂਦੀ ਆ ਵੀ ਜਵਾਕ ਨੂੰ।
ਹੂੰ, ਵੀ ਜਵਾਕ ਘਰੇ ਲਾ ਕੇ ਗੇਟਾਂ ਗੂਟਾਂ ਮੂਹਰੇ ਲਾ ਕੇ ਚਲੇ ਗਏ ਹੋਣਗੇ।
ਹਾਂ, ਤੇ ਬਾਈ ਉਹ ਗਿਆ ਸਹੁਰੀ, ਅੰਮ੍ਰਿਤਧਾਰੀ ਪਰਿਵਾਰ।
ਹੂੰ। ਠੀਕ ਹੈ ਜੀ।
ਸੱਸ ਨੂੰ ਕਹਿੰਦਾ ਵੀ ਉਹ ਕਿੱਥੇ ਆ? ਕਹਿੰਦੀ ਮੈਨੂੰ ਤਾਂ ਪਤਾ ਨਹੀਂ। ਸਹੁਰੇ, ਹਾਂ ਮੁੱਕਰ ਗਈ, ਮੁੱਕਰ ਗਈ।
ਅੱਛਾ ਜੀ, ਸਾਰੇ ਵੀ ਮੁੱਕਰ ਗਏ।
ਸਹੁਰੇ ਨੂੰ ਕਹਿੰਦਾ ਵੀ ਉਹ ਕਿੱਥੇ ਆ ਡੈਡੀ?
ਹੂੰ।
ਕਹਿੰਦਾ ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਹੋਊ।
ਅੱਛਾ ਜੀ।
ਜਦੋਂ ਬਾਈ ਕੋਈ ਨਾ ਮੰਨਿਆ, ਉਹ ਥਾਣੇ ਚਲਿਆ ਗਿਆ।
ਹਾਂ, ਸ਼ਰੀਫ ਬੰਦਾ ਨਾ ਰੌਲਾ ਪਾਉਣ ਜੋਗਾ ਨਾ ਕੁਝ ਹੋਰ ਕਰਨ ਜੋਗਾ, ਬੰਦੇ ਦਾ ਦਿਮਾਗ ਵੀ ਨਹੀਂ ਕੰਮ ਕਰਦਾ ਯਾਰ, ਜਿਹੜਾ ਬੰਦਾ ਇਹਦੇ ਕੰਮ 'ਚ ਪਿਆ ਨਾ ਹੋਵੇ।
ਹਾਂ, ਨਾ ਰੌਲਾ ਪਾਉਣ ਜੋਗਾ ਨਾ ਬਾਈ। ਥਾਣੇ ਗਿਆ, ਜਦੋਂ ਗੱਲ ਵਧੀ, ਪਤਾ ਲੱਗਿਆ ਉਹ ਕਹਿੰਦੇ ਉਹ ਤਾਂ ਕੈਨੇਡਾ ਬੈਠੀ, ਉਹ ਤਾਂ ਨਿਕਲ ਗਈ।
ਹਾਂ, ਉਹ ਤਾਂ ਕੈਨੇਡਾ। ਹਾਂ, ਠੀਕ ਹੈ ਜੀ।
ਤੇ ਤਰਕ ਉਹਨੇ ਕੀ ਦਿੱਤਾ?
ਹੂੰ।
ਕਹਿੰਦੀ ਇਹਦੇ ਕੋਲ ਜ਼ਮੀਨ ਥੋੜੀ ਆ,
ਪੰਦਰਾਂ ਕਿੰਨੇ, ਪੰਦਰਾਂ ਵੀਹ ਕਿੱਲੇ।
ਮਤਲਬ ਨੌ ਕਿੱਲੇ ਵਾਹਣ ਦੇ ਆ, ਸਾਢੇ ਅੱਠ ਅੱਠ ਕਿੱਲੇ, ਮਤਲਬ ਅੱਠ ਅੱਠ ਕਿੱਲੇ ਆਉਂਦੀ ਆ ਦੋਵਾਂ ਭਰਾਵਾਂ ਨੂੰ।
ਫੇਰ ਇਦੋਂ ਬਾਈ ਦੋ ਕਿੱਲਿਆਂ ਵਾਲੇ ਤੇਰੇ ਮਾਂ ਪਿਓ ਨੇ ਤੇ ਸੋਲਾਂ ਕਿੱਲਿਆਂ ਵਾਲਿਆਂ ਨੂੰ ਤੂੰ ਕਹਿ ਰਹੀ ਹੈ ਤੇ ਕੋਈ ਜ਼ਮੀਨ ਘੱਟ ਆ, ਤੂੰ ਜ਼ਮੀਨ ਤੇ ਤੂੰ, ਤੂੰ ਡੰਗਰ ਵਾਹੁਣੇ ਨੇ ਕਿ ਤੂੰ ਜ਼ਮੀਨ ਵਾਹੁਣੀ ਹੈ?
ਦੂ ਹਾਂ ਤੇ ਹਾਂ ਹੁਣ ਤੁਸੀਂ ਐਂ ਦੇਖੋ, ਭਰਾ ਉਹਦਾ ਸਰਕਾਰੀ ਜੌਬ ਤੇ ਆ, ਮੁੰਡੇ ਦਾ ਭਰਾ ਹਨਾ, ਬਹੁਤ ਸੌਖੇ ਨੇ।
ਅੱਛਾ। ਹਾਂ,
ਤੇ ਬਾਈ ਉਹਨੂੰ ਛੱਡ ਕੇ ਬਹਾਨਾ ਦੇਖੋ ਕੀ ਲਾਇਆ, ਤੇ ਆਪਦੇ ਤਾਏ ਦੇ ਮੁੰਡੇ ਨੂੰ ਕਹਿੰਦੀ ਉੱਨੀ ਹਜ਼ਾਰ ਡਾਲਰ ਉਹਨਾਂ ਨੇ ਕੰਮ ਦਾ ਲੈਣਾ ਸੀ, ਜਿਹੜਾ ਪਹਿਲਾਂ ਵਾਲਾ ਸੀ।
ਜਿਹੜਾ ਪਹਿਲਾਂ ਵਾਲਾ ਉੱਥੇ ਕੰਮ ਕਰਕੇ ਆਏ ਸੀਗੇ।
ਹਾਂ, ਕਹਿੰਦੀ ਇਹ ਤੁਹਾਨੂੰ ਫੋਨ ਕਰੂਗਾ, ਇਹਨੂੰ ਪੈਸੇ ਨਹੀਂ ਦੇਣੇ ਤੁਸੀਂ, ਪੈਸੇ ਮੈਂ ਆਉਂਗੀ, ਮੈਂ ਆਪੇ ਲੈ ਲੂੰ।
ਹਾਂ। ਹੂੰ। ਅੱਛਾ ਜੀ, ਠੀਕ ਹੈ। ਪਹਿਲਾਂ ਹੀ ਸਕੀਮ ਜਾਣੀ ਦੀ ਉਦੋਂ ਦੀ ਉਹ ਸਕੀਮ ਚੱਲ ਰਹੀ ਹੈ ਜਦੋਂ ਕੈਨੇਡਾ ਤੋਂ ਮੁੜ ਕੇ ਆਏ ਨੇ।
ਤੁਸੀਂ ਐਂ ਦੇਖੋ, ਹਾਂ ਪਹਿਲਾਂ ਦੀ ਸਕੀਮ ਚੱਲਦੀ ਸੀ। ਤੁਸੀਂ ਇਹ ਦੇਖੋ ਵੀ ਕਿਹੜੇ ਰਿਸ਼ਤੇ ਤੇ ਯਕੀਨ ਆ ਹੈਂ, ਮਤਲਬ ਦੋ ਵਾਰੀ ਠੱਗੀ ਹੋਈ ਆ ਬੰਦੇ ਨਾਲ।
ਬਿਲਕੁਲ। ਹੂੰ, ਯਕੀਨ ਹੀ ਉੱਠ ਗਿਆ ਉਹਦਾ ਤਾਂ ਵਿਆਹ ਦੇ ਰਿਸ਼ਤੇ ਤੋਂ ਤਾਂ ਯਾਰ।
ਉਹ ਪਹਿਲੀ ਬਾਈ ਯਕੀਨ ਉੱਠ ਗਿਆ। ਪੰਜ ਸਾਲ ਦਾ ਪਹਿਲਾ ਬੱਚਾ ਉਹ ਲੈ ਕੇ ਭੱਜ ਗਈ, ਸੱਤ ਸਾਲ ਦਾ ਇਹ ਛੱਡ ਗਈ।
ਹੂੰ। ਅੱਛਾ ਜੀ।
ਕੀ ਕਰੂ ਬੰਦਾ?
ਬੰਦੇ ਦੀ ਤਾਂ ਅੱਧੀ ਜ਼ਿੰਦਗੀ ਆਪਦਾ ਪਰਿਵਾਰ ਬੰਨਣ ਦੀ ਲੰਘੀ ਵਿਚਾਰੀ ਦੀ, ਇਹਦਾ ਮਤਲਬ।
ਹਾਂ, ਹੁਣ ਆਪਾਂ ਮੈਂ ਕਹਿੰਦਾ ਵੀ ਬੰਦੇ ਨਾਲ ਹੁੰਦੀ ਆ।
ਫਿਰ ਇਹਦਾ ਮਤਲਬ ਬਾਈ ਜਿਹੜਾ ਗੁਰਵਿੰਦਰ ਬਾਬਾ ਖੇੜੀ ਵਾਲਾ ਫਿਰ ਸੱਚ ਹੀ ਕਹਿੰਦਾ ਵੀ ਗਰੀਬ ਘਰ ਦੀ ਕੁੜੀ ਦੇ ਨਾਲ ਮੱਥਾ ਨਾ ਲਾਓ।
ਸੱਚ ਸੱਚ ਨਾ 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 ਬਾਈ, ਨਾ ਨਾ, ਇਹ ਜ਼ਰੂਰੀ ਨਹੀਂ
ਉਹ ਬਾਈ ਨੇ ਜਿਹੜਾ ਪੌਡਕਾਸਟ ਕੀਤਾ ਉਹਦੇ ਬਾਈ ਨੇ ਸ਼ਰੇਆਮ ਕਿਹਾ, ਕਹਿੰਦਾ ਗਰੀਬ ਘਰ ਦੀ ਨਾਲ ਵਿਆਹ ਨਾ ਕਰਾ ਲਿਓ, ਕਹਿੰਦਾ ਕੰਨੀ ਹੱਥ ਲਵਾ ਦੂ।
ਨਾ।
ਉਹ ਬਾਈ ਫਿਰ ਗੱਲ ਤੁਹਾਡੀ ਸੱਚ ਹੀ ਹੈ।
ਹਾਂ ਬਾਈ, ਇਹ ਸਚਾਈ ਆ।